ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਇਨਸਾਨ ਦੀਆਂ ਮੁੱਢਲੀਆਂ ਲੋੜਾਂ ਵੇਖੀਆਂ ਜਾਣ ਤੇ ਖਾਸ ਕਰਕੇ ਸ਼ੁੱਧ ਪਾਣੀ ਦਾ ਜ਼ਿਕਰ ਜ਼ਰੂਰ ਆਉਂਦਾ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਦੇਸ਼ ਦੀ ਆਜ਼ਾਦੀ ਨੂੰ 75 ਸਾਲ ਤੋਂ ਉੱਪਰ ਹੋ ਚੁੱਕੇ ਨੇ। ਜੇ ਮੈਂ ਬਟਾਲਾ ਦੀ ਗੱਲ ਕਰਾਂ ਤੇ ਕੁਝ ਐਸੇ ਇਲਾਕੇ ਨੇ, ਵੱਡੀ ਗਿਣਤੀ ਹੈ ਉਹਨਾਂ ਇਲਾਕਿਆਂ ਦੀ ਜਿੱਥੇ ਅਜੇ ਤੱਕ ਸ਼ੁੱਧ ਪਾਣੀ ਪੀਣ ਵਾਸਤੇ ਲੋਕਾਂ ਨੂੰ ਨਹੀਂ ਮਿਲਿਆ। ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਬਟਾਲਾ ਤੋਂ MLA ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਲਗਾਤਾਰ ਲੱਗੇ ਹੋਏ ਹਨ ਬਟਾਲਾ ਵਾਸੀਆਂ ਦੇ ਇਹਨਾਂ ਲੋੜਾਂ ਨੂੰ ਪੂਰੀਆਂ ਕਰਨ ਵਾਸਤੇ। ਅੱਜ ਫਿਰ ਇੱਕ ਪ੍ਰੈਸ ਮੀਟਿੰਗ ਕੀਤੀ ਗਈ ਹੈ। ਵੱਡੀ ਖੁਸ਼ਖਬਰੀ ਹੈ ਬਟਾਲਾ ਵਾਸੀਆਂ ਵਾਸਤੇ ਕਿ 27 ਕਰੋੜ ਤੋਂ ਉੱਪਰ ਦਾ ਪ੍ਰੋਜੈਕਟ ਲੈ ਕੇ ਆਏ ਹਨ, ਸ਼ੁੱਧ ਪਾਣੀ ਪੀਣ ਵਾਸਤੇ ਬਟਾਲਾ ਵਾਸੀਆਂ ਦੇ ਉਹਨਾਂ ਇਲਾਕਿਆਂ ਨੂੰ ਮਿਲੇਗਾ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤੇ ਮੁਬਾਰਕਾਂ, ਕਿਉਂਕਿ ਸ਼ੁੱਧ ਪਾਣੀ ਅਜੇ ਤੱਕ 75 ਸਾਲ ਤੋਂ ਉੱਪਰ ਹੋ ਗਏ ਹੈ, ਬਟਾਲਾ ਵਾਸੀ ਨਹੀਂ ਉਡੀਕ ਰਹੇ ਹੈ ਤੇ ਤੁਸੀਂ ਸ਼ੁੱਧ ਪਾਣੀ ਲੈ ਕੇ ਆਏ ਹੋ। ਕਿੰਨਾ ਪ੍ਰੋਜੈਕਟ ਹੈ ਤੇ ਕਿੱਥੇ ਕਿੱਥੇ ਜਾਏਗਾ ਤੇ ਕਿੰਨੀ ਲੰਬੀ ਪਾਈਪ ਇਹਦੀ ਪਏਗੀ?
ਬਿਲਕੁਲ ਜੀ, ਕਈ ਵਾਰੀ ਜਦੋਂ ਗਰਾਊਂਡ ਲੈਵਲ ਤੇ ਜਾਂਦੇ ਹਾਂ, ਬਜ਼ੁਰਗਾਂ ਨੂੰ ਮਿਲਦੇ ਹਾਂ, ਸਾਡੀਆਂ ਮਾਵਾਂ ਭੈਣਾਂ ਮਿਲਦੀਆਂ ਨੇ, ਦੁੱਖ ਲੱਗਦਾ ਜਦੋਂ ਇੱਕੋ ਗੱਲ ਕਰਦੇ ਆ ਵੀ ਹਾਲੇ ਤੱਕ ਤੇ ਸਾਨੂੰ ਪੀਣ ਵਾਸਤੇ ਪੁੱਤ ਪਾਣੀ ਸਾਫ਼ ਨਹੀਂ ਮਿਲਦਾ ਪਿਆ। ਦੁੱਖ ਲੱਗਦਾ ਸੀ ਇਹ ਗੱਲ ਸੁਣ ਕੇ, ਪਰ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਸਾਂ ਵੀ ਮੈਂ ਲੱਗਾ, ਕਰ ਰਹੇ ਹਾਂ, ਆਪਾਂ ਐਫਰਟ ਕਰ ਰਹੇ ਹਾਂ। ਸੋ ਅੱਜ ਮੈਂ ਦੱਸਣਾ ਚਾਹੁੰਦਾ, ਆਪਣੇ ਬਟਾਲੇ ਦੇ ਲੋਕਾਂ ਨੂੰ ਖੁਸ਼ਖਬਰੀ ਦੇਣੀ ਚਾਹੁੰਦਾ ਵਾਂ ਵੀ ਇਹ ਅੰਮ੍ਰਿਤ ਸਕੀਮ ਤੋਂ ਜਿਹੜੇ 27 ਕਰੋੜ 34 ਲੱਖ ਪੀਣ ਵਾਲਾ ਪਾਣੀ ਜਿਹੜਾ ਸੀ, ਇਹ ਅੱਜ ਮੁਹੱਈਆ ਜਿਹੜਾ ਵਾ ਵੀ ਇਹਦਾ ਕੰਮ ਮਿਲ ਗਿਆ ਜੀ, ਟੈਂਡਰ ਹੋ ਗਏ, ਸਾਰਾ ਕੰਮ ਅਲਾਟ ਹੋ ਗਿਆ। ਸਿਰਫ ਇਹਦਾ ਹੁਣ ਆਪਾਂ ਸੋਮਵਾਰ ਨੂੰ ਜਿਹੜਾ ਮੰਡੇ ਨੂੰ ਉਦਘਾਟਨ ਕਰਾਂਗੇ। ਮੈਂ ਤਾਂ ਅੱਜ ਸਾਰੇ ਆਪਣੇ ਭਰਾਵਾਂ ਨੂੰ ਬੁਲਾਇਆ, ਤੁਹਾਨੂੰ ਬੁਲਾਇਆ, ਤਾਂ ਜੋ ਕਿ ਇਸ ਕੰਮ ਬਾਰੇ ਮੈਂ ਉਹਨਾਂ ਉਹਨਾਂ ਏਰੀਏ ਨੂੰ ਦੱਸ ਦਿਆਂ ਜਿੱਥੇ ਜਿੱਥੇ ਇਹ ਕੰਮ ਹੋਣਾ। ਔਰ ਇਹ ਜਿਹੜਾ ਕਨੈਕਸ਼ਨ ਹੈ, ਘੱਟੋ ਘੱਟ ਨਹੀਂ ਜਿਹੜੇ ਇਹਦੇ ਵਿੱਚ 10,130 ਕਨੈਕਸ਼ਨ ਹੋਣਗੇ ਜਿਹੜੇ ਘਰਾਂ ਦੇ ਵਿੱਚ ਜਾਣਗੇ। ਇੱਕ ਇੱਕ ਘਰ ਦੇ ਵਿੱਚ ਇੱਕ ਇੱਕ ਕਨੈਕਸ਼ਨ ਹੁੰਦਾ। ਇਹਦੇ ਵਿੱਚ MA, Kotla ਨਵਾਬ, ਡੇਰਾ ਬਾਬਾ ਨਾਨਕ ਰੋਡ, ਬੋੜਾਂਵਾਲ, ਉਜਾਗਰ ਨਗਰ, ਸ਼ਹਿਰ ਦਾ ਅੰਦਰੂਨੀ ਇਲਾਕਾ, ਇਹ ਸਾਰਾ ਕਵਰ ਕਰ ਲਿਆ ਜੀ। ਉਸ ਤੋਂ ਬਾਅਦ ਸ਼ੁਕਰਪੁਰਾ, ਮੁਰਗੀ ਮਹੱਲਾ, ਤੇਲੀਆਂਵਾਲ, ਜੁਝਾਰ ਨਗਰ, ਜਵਾਹਰ ਨਗਰ, ਕੁਤਬੀ ਨੰਗਲ, ਭੁੱਲਰ ਰੋਡ, ਸ਼ਾਂਤੀ ਨਗਰ, ਕਾਹਨੂੰਵਾਨ ਰੋਡ, ਸ਼ਾਹਬਾਦਪੁਰਾ, ਅਰਮਾਨ ਰਿਜ਼ੋਰਟ, ਆਨੰਦ ਵਿਹਾਰ, ਨਿਊ ਆਨੰਦ ਵਿਹਾਰ, dream avenue colony, south city, Mahajan colony, diamond colony, Dharampura colony, Shri Hargobindpur road, ਹਾਥੀ ਗੇਟ ਤੇ ਕਾਦੀਆਂ ਰੋਡ। ਇਹ ਸਾਰੇ ਜਿਹੜੇ ਆ ਏਰੀਏ ਦੇ ਵਿੱਚੋਂ 67 ਕਿਲੋਮੀਟਰ ਦੀ ਇਹ ਜਿਹੜੀ ਪਾਈਪ ਦੀ ਲਾਈਨ ਪਊਗੀ ਸਾਰੀ ਦੀ। ਔਰ ਇਹਦੇ ਨਾਲ ਨਾਲ ਦੋ ਜਿਹੜੀਆਂ ਵੱਡੀਆਂ ਟੈਂਕੀਆਂ ਬਣਨਗੀਆਂ।
ਜਿੱਥੇ ਜਿੱਥੋਂ ਪਾਣੀ ਦੀ ਕਮੀ ਸੀ, ਉੱਥੋਂ ਉੱਥੋਂ ਪਾਣੀ ਜਿਹੜਾ ਸਪਲਾਈ ਕੀਤਾ ਜਾਵੇਗਾ।
ਕਿੰਨੇ ਕੁ ਲੋਕਾਂ ਨੂੰ ਇਸ ਨਵੀਂ ਜਿਹੜੀ ਯੋਜਨਾ ਦਾ ਫਾਇਦਾ ਮਿਲੇਗਾ? ਔਰ ਕੀ ਅਸੀਂ ਸਮਝਦੇ ਹਾਂ ਕਿ 75 ਸਾਲ ਤੋਂ ਉੱਪਰ ਹੋ ਗਿਆ, ਇੱਕ ਪਾਣੀ ਮੁੱਢਲੀ ਲੋੜ ਹੈ, ਆਮ ਹਰ ਘਰ ਦੇ ਵਿੱਚ ਲੋੜ ਹੈ, ਹਰ ਇਨਸਾਨ ਨੂੰ ਲੋੜ ਹੈ। ਕੀ ਕਾਰਨ ਸਮਝਦੇ ਹੋ, ਪਾਰਟੀਆਂ ਵੱਡੇ ਵੱਡੇ ਦਾਅਵੇ ਕਰਦੀਆਂ ਰਹੀਆਂ, ਵਿਰੋਧੀ ਪਾਰਟੀਆਂ, ਪਰ ਮੁੱਢਲੀ ਲੋੜ ਵੀ ਪੂਰੀ ਨਹੀਂ ਕੀਤੀ ਉਹਨੇ?
ਦੇਖੋ, ਮੈਂ ਇਹ ਗੱਲ ਜ਼ਰੂਰ ਕਹੂੰਗਾ ਵੀ ਦਾਅਵੇ ਤੇ ਵਾਅਦੇ ਤੁਸੀਂ ਹੁਣ ਵੀ ਵੇਖੋ, ਕਹਿੰਦੇ ਵੀ ਜੋ ਅਸੀਂ ਕਰਤਾ, ਬਹੁਤ ਕੁਝ ਕਰਤਾ ਜੀ, ਆਪਾਂ ਪਤਾ ਨਹੀਂ ਕਿੰਨਾ ਕੁ ਵਿਕਾਸ ਕਰਤਾ, ਪਰ ਆਹ ਗਰਾਊਂਡ ਰਿਪੋਰਟ ਆ। ਜੇ ਅਸੀਂ ਆਪਣੇ ਲੋਕਾਂ ਨੂੰ ਪੀਣ ਵਾਸਤੇ ਸਾਫ਼ ਪਾਣੀ ਨਾ ਦੇ ਸਕੇ ਤੇ ਕਿੱਥੇ ਸਾਡੀਆਂ ਸਿਆਸਤਾਂ, ਕਿੱਥੇ ਸਾਡੀਆਂ ਰਾਜਨੀਤੀਆਂ ਰਹੀਆਂ, ਫਿਰ ਕੀ ਕਰਦੇ ਰਹੇ ਆਪਾਂ ਫਿਰ? ਸੋ ਇਹ ਨਹੀਂ ਹੁੰਦਾ ਵੀ ਆਪਾਂ ਆਪੋ ਆਪਣਾ ਪ੍ਰਚਾਰ ਕਰੀ ਜਾਈਏ, ਅਸਲ ਹੁੰਦਾ ਹੈ ਵੀ ਆਪਾਂ ਲੋਕਾਂ ਦੇ ਕੰਮ ਕਿਹੜਾ ਕਰ ਰਹੇ ਹਾਂ। ਇਹ ਕੰਮ ਨੇ ਲੋਕਾਂ ਦੇ। ਅੱਜ 10,130 ਨਵੇਂ ਕਨੈਕਸ਼ਨ, ਇੱਕ ਪਰਿਵਾਰ ਦੇ ਵਿੱਚੋਂ ਵੀ, ਇੱਕ ਘਰ ਦੇ ਵਿੱਚੋਂ ਵੀ ਪੰਜ ਜੀ ਲਾ ਲਓ ਤੇ 50,000 ਦੇ ਕਰੀਬ ਲੋਕਾਂ ਨੂੰ ਜਦੋਂ ਸਾਫ਼ ਪਾਣੀ ਮਿਲੂਗਾ, ਉਹ ਕਿਤੇ ਨਾ ਕਿਤੇ ਇਹ ਮਿਹਨਤ ਨੂੰ ਥੋੜ੍ਹਾ ਬਹੁਤਾ ਤੇ ਅਸੀਸਾਂ ਦੇਣਗੇ ਨਾ ਵੀ ਚਲੋ।
ਮਿਹਨਤ ਦੀ ਗੱਲ ਤੋਂ ਯਾਦ ਆਇਆ, ਕਾਫੀ ਮਿਹਨਤ ਵੀ ਕਰਨੀ ਪੈਂਦੀ ਹੈ, ਪੈਸਾ ਲੈ ਕੇ ਆਉਣਾ ਇਲਾਕੇ ਵਾਸਤੇ, ਕਾਫੀ ਉੱਥੇ ਮਿਹਨਤ ਕਰਨੀ ਪੈਂਦੀ ਹੈ। ਉਹਦਾ ਥੋੜ੍ਹਾ ਜ਼ਿਕਰ ਕਰ ਦਈਏ, ਲਗਾਤਾਰ ਦਿਨ ਰਾਤ ਲੱਗੇ ਹੋ ਔਰ ਲਗਾਤਾਰ ਵੱਖ-ਵੱਖ ਯੋਜਨਾਵਾਂ ਲਿਆਂਦੀਆਂ, ਇਹਦਾ ਵੀ ਅੱਜ ਜ਼ਿਕਰ ਹੋਣਾ ਚਾਹੀਦਾ, ਕਿੰਨੀ ਕੁ ਮਿਹਨਤ ਕਰਨੀ ਪੈਂਦੀ, ਕਿੰਨੇ ਕੁ ਐਫਰਟ ਕਰਨੇ ਪੈਂਦੇ ਆ, ਕਿੰਨੀ ਕੁ ਪਹੁੰਚ ਕਰਨੀ ਪੈਂਦੀ ਹੈ?
ਦੇਖੋ, ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਹਰ ਫਾਈਲ ਜਿਹੜੀ ਵੀ ਤੋਰੀ ਦੀ ਉਹਦੇ ਪਿੱਛੇ ਪੈਣਾ ਪੈਂਦਾ ਜੀ, ਉਹਦੇ ਮਗਰ ਪੈਣਾ ਪੈਂਦਾ। ਜੇ ਆਪਾਂ ਕੰਮ ਨੂੰ ਕਰਾ ਕੇ ਤੋਰ ਕੇ ਛੱਡ ਦਈਏ ਤੇ ਉਹ ਸਮਝ ਲਓ ਵੀ ਉਹ ਫਿਰ ਦਫ਼ਤਰਾਂ 'ਚ ਹੀ ਹੈ, ਕਿਉਂਕਿ ਹਾਲੇ ਸਿਸਟਮ ਜਿਹੜਾ ਵਾ ਕਿਤੇ ਨਾ ਕਿਤੇ, ਤੁਹਾਨੂੰ ਵੀ ਪਤਾ ਵੀ ਜਿਹੜੇ ਆ 3.5 ਸਾਲਾਂ ਦੇ ਵਿੱਚ ਆਪਾਂ ਐਫਰਟ ਕੀਤਾ, ਜ਼ੋਰ ਮਾਰਿਆ, ਆਪਾਂ ਕਾਫੀ ਸੁਧਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਕਿਤੇ ਨਾ ਕਿਤੇ ਹਾਲੇ ਵੀ ਕਮੀਆਂ ਜਿਹੜੀਆਂ ਹੈਗੀਆਂ ਨੇ, ਪਰ ਉਹ ਵੀ ਕਮੀਆਂ ਦੂਰ ਕਰਾਂਗੇ। ਸਾਨੂੰ ਇਹੋ ਹੀ ਹੈ ਵੀ ਜਦੋਂ ਇਹ ਕੰਮ ਨੂੰ ਅਸਲ ਸਫਲਾ ਹੋ ਜਾਵੇ, ਅਸਲ ਸੁਚਾਰੂ ਢੰਗ ਦੇ ਨਾਲ ਹੋ ਜਾਵੇ, ਕਿਉਂਕਿ ਮੈਨੂੰ ਮਾਣ ਹੈ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਤੇ, ਜਿਨ੍ਹਾਂ ਨੇ ਜਦੋਂ ਵੀ ਜ਼ਰੂਰਤ ਪੈਂਦੀ ਆ, ਚਟਾਨ ਬਣ ਕੇ ਨਾਲ ਖਲੋਂਦੇ ਨੇ। ਸੋ ਮੈਂ ਰਿਣੀ ਆ ਉਹਨਾਂ ਦਾ, ਸਾਰੀ ਟੀਮ ਦਾ ਰਿਣੀ ਆ, ਜਿਹੜੀ ਐਫਰਟ ਕਰਨ ਦੇ ਵਿੱਚ ਕਦੀ ਕੋਈ ਉਹਨਾਂ ਨੇ ਕਮੀ ਨਹੀਂ ਛੱਡੀ।
ਸ਼ੈਰੀ ਜੀ, ਆਖਰੀ ਸਵਾਲ, ਵਿਰੋਧੀ ਅਜੇ ਵੀ ਨੁਕਸ ਬਿੱਲੀਆਂ ਕੱਢੀ ਜਾਂਦੇ ਆ ਸਰਕਾਰ ਦੇ ਕੰਮ 'ਚ, ਸ਼ੁਰੂ ਤੋਂ ਕਹਿੰਦੇ ਆ ਸਰਕਾਰ ਨਹੀਂ ਚੱਲਣੀ, ਸਰਕਾਰ ਨਹੀਂ ਚੱਲਣੀ, ਸਰਕਾਰ ਲਗਭਗ ਆਪਣਾ ਕਾਰਜਕਾਲ ਵੀ ਪੂਰਾ ਕਰ ਚੱਲੀ ਹੈ, ਅਜੇ ਵੀ ਕਹੀ ਜਾਂਦੇ ਆ ਸਰਕਾਰ ਨਹੀਂ ਚੱਲਣੀ, ਸਰਕਾਰ ਡਿੱਗ ਚੱਲੀ ਹੈ।
ਮੈਂ ਰਿੰਕੂ ਜੀ, ਤੁਸੀਂ ਬੜੀ ਵਧੀਆ ਗੱਲ ਕੀਤੀ ਬ੍ਰਦਰ। ਮੈਂ ਦੱਸਣਾ ਚਾਹੁੰਦਾ ਵਾਂ ਵੀ ਸਭ ਤੋਂ ਪਹਿਲਾਂ ਇਹ ਕਹਿੰਦੇ ਵੀ ਸਰਕਾਰ ਬਣਦੀ ਨਹੀਂ ਆਮ ਆਦਮੀ ਪਾਰਟੀ ਦੀ, ਕਹਿੰਦੇ ਸੀ ਨਾ, ਫਿਰ ਬਣ ਗਈ। ਪਹਿਲਾਂ ਹੀ ਇੱਕ ਝਟਕਾ ਇਹਨਾਂ। ਫਿਰ ਕਹਿੰਦੇ ਸੀ 6 ਮਹੀਨੇ ਨਹੀਂ ਚੱਲਦੀ ਸਰਕਾਰ, ਇਹੋ ਕਹਿੰਦੇ, ਫਿਰ 6 ਮਹੀਨੇ ਵੀ ਚੱਲ ਗਈ। ਫਿਰ ਕਹਿੰਦੇ ਸਾਲ ਨਹੀਂ ਕੱਢਦੇ, ਫਿਰ ਸਾਲ ਵੀ ਨਿਕਲ ਗਿਆ। ਫਿਰ ਅਸਲ ਦੇ ਵਿੱਚ ਇਹ ਸੀ ਵੀ ਸਾਰੇ ਨਵੇਂ MLA, ਕਿਤੇ ਨਾ ਕਿਤੇ ਉਹ ਹੁਣ ਪੁਰਾਣੇ ਵਹਿੰਦੇ ਸੀ, ਅਕਾਲੀ ਦਲ ਜਾਂਦਾ ਸੀ, ਕਾਂਗਰਸ ਆ ਜਾਂਦੇ ਸੀ, ਕਾਂਗਰਸ ਜਾਂਦੇ ਸੀ, ਅਕਾਲੀ ਦਲ ਆ ਜਾਂਦਾ, ਵਾਰੀਆਂ ਲੱਗੀਆਂ ਸੀ ਬੀਜੇਪੀ। ਉਹਨਾਂ ਨੂੰ ਆਦਤ ਪਈ ਸੀ ਵੀ ਉਹ ਚਿਹਰੇ ਬਾਰ-ਬਾਰ ਵੇਖਣ ਤੇ ਫਿਰ ਸਾਰੇ ਚਿਹਰੇ ਜਦੋਂ ਨਵੇਂ ਆਏ, ਫਿਰ ਕਹਿਣ ਡਿਆ ਪਏ ਵੀ ਇਹ ਕਿਹੋ ਜਿਹੇ ਆ ਗਏ ਨੇ, ਠੀਕ ਆ, ਇਹਨਾਂ ਨੇ ਕੀ ਕਰਨਾ, ਠੀਕ ਹੈ, ਇਹਨਾਂ ਕੋਲ ਕੰਮ ਨਹੀਂ ਹੋਣੇ। ਫਿਰ ਕੰਮ ਵੀ ਹੋਣ ਡਿਆ ਪਏ। ਫਿਰ ਉਸ ਤੋਂ ਬਾਅਦ ਇਹਨਾਂ ਕੋਲ ਹੋਰ ਕੋਈ ਬਾਅਦ ਵਿੱਚ ਨੁਕਸ ਨਹੀਂ ਲੱਭਾ। ਫਿਰ ਤੁਸੀਂ ਹੱਸਣਾ ਵੀ ਆ, ਫਿਰ ਇਹਨਾਂ ਕੋਲ ਗੱਲ ਆ ਗਈ ਵੀ ਇਹ ਲੈ, ਇਹ ਤੇ ਹੁਣ ਵਿਆਹ ਹੀ ਕਰਾਈ ਜਾਂਦੇ। ਹੁਣ ਜਿਹੜੇ ਸਾਡੇ MLA ਵਿਚਾਰੇ ਕੁਆਰੇ ਨੇ, ਉਹਨਾਂ ਨੇ ਤੇ ਵਿਆਹ ਕਰਾਉਣਾ ਹੀ ਆ। ਹੁਣ 60-60 ਸਾਲਾਂ ਦੀ ਉਮਰ 'ਚ ਜਾ ਕੇ ਥੋੜ੍ਹਾ, ਜਿਹੜੇ ਹੁਣ ਇਹ ਤੇ ਬਜ਼ੁਰਗ ਨੇ ਕਈ ਇਹਨਾਂ 'ਚੋਂ ਵੀ, ਉਹਨਾਂ ਦੀ ਉਮਰ 'ਚ ਥੋੜ੍ਹਾ ਵਿਆਹ ਹੋਣਗੇ। ਸੋ ਕਹਿਣ ਦਾ ਭਾਵ ਇਹ ਆ ਵੀ ਅਸੀਂ ਚੱਲ ਸੋ ਚੱਲ ਜਦੋਂ ਦੇ ਆਏ ਆ, ਕੰਮ ਕਰ ਰਹੇ ਆ। ਮੈਂ ਵਿਰੋਧੀਆਂ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਸਾਡੀਆਂ ਆਪਾਂ ਮੇਨ ਪੰਜ ਗੱਲਾਂ ਕੀਤੀਆਂ, ਆ ਜਾਓ ਸਾਡੇ ਨਾਲ ਮੈਦਾਨ 'ਚ। ਪੰਜ ਗੱਲਾਂ ਕੀਤੀਆਂ ਸੀ। ਪਹਿਲੀ ਗੱਲ ਕੀਤੀ ਸੀ ਆਪਾਂ 600 ਯੂਨਿਟ ਦੀ, ਕਰਤਾ ਕਿ ਨਹੀਂ ਕਰਤਾ? ਦਿੱਤਾ। ਫਿਰ ਆਪਾਂ ਗੱਲ ਕੀਤੀ ਸੀ ਵੀ ਆ ਜਿਹੜੇ ਚਾਰ ਚਾਰ ਪੈਨਸ਼ਨਾਂ ਲੈਂਦੇ ਨੇ, ਤਿੰਨ ਤਿੰਨ ਪੈਨਸ਼ਨਾਂ ਲੈਂਦੇ ਨੇ ਲੀਡਰ, ਇੱਕ ਕਰਾਂਗੇ, ਕਰਕੇ ਵਿਖਾਲਤੀ ਕਿ ਨਹੀਂ ਵਿਖਾਲਤੀ? ਫਿਰ ਅਸੀਂ ਕਿਹਾ ਸੀ ਸ਼ਹੀਦਾਂ ਦੇ ਸਨਮਾਨ ਨੂੰ 1 ਕਰੋੜ ਦੀ ਰਾਸ਼ੀ ਦੇਵਾਂਗੇ, ਕਿਹਾ ਸੀ, ਕਰਕੇ ਵਿਖਾਲਤਾ ਕਿ ਨਹੀਂ ਵਿਖਾਲਤਾ? ਫਿਰ ਅਸੀਂ ਕਿਹਾ ਸੀ ਮੁਹੱਲਾ ਕਲੀਨਿਕ ਬਣਾਵਾਂਗੇ। ਹੁਣ ਤੱਕ ਬਟਾਲੇ ਹਲਕੇ ਦੇ ਵਿੱਚ ਤਕਰੀਬਨ 17 ਦੇ ਲਗਭਗ ਜਿਹੜੇ ਮੁਹੱਲਾ ਕਲੀਨਿਕ ਬਣ ਚੁੱਕੇ ਨੇ। ਹੁਣ ਹੋਰ ਨਵੇਂ ਮੁਹੱਲਾ ਕਲੀਨਿਕ ਜਿਹੜੇ ਹੋਰ ਬਣਨ ਜਾ ਰਹੇ ਨੇ। ਹੁਣ ਮੁਹੱਲਾ ਕਲੀਨਿਕ ਜਿਸ ਤਰ੍ਹਾਂ ਗਾਂਧੀ ਨਗਰ ਕੈਂਪ ਦੇ ਵਿੱਚ ਬਣਿਆ, ਮੁਰਗੀ ਮਹੱਲੇ ਬਣਿਆ, ਸਾਡੇ ਉੱਚੇ ਟਿੱਬੇ ਬਣਿਆ, ਹੁਣ ਨਵਾਂ ਮੁਹੱਲਾ ਕਲੀਨਿਕ ਜਿਹੜਾ ਉਹ ਸਾਡੇ ਸ਼ੇਰਾਂ ਵਾਲੇ ਦਰਵਾਜ਼ੇ ਬਣਨ ਜਾ ਰਿਹਾ। ਸੋ ਕਹਿਣ ਦਾ ਭਾਵ ਸਾਡੇ ਫੈਜ਼ਪੁਰੇ ਬਣਿਆ, ਪਿੰਡਾਂ ਦੇ ਵਿੱਚ ਕਈ ਬਣੇ, ਹੁਣ ਕਾਹਨੂੰਵਾਨ ਰੋਡ ਤੇ ਬਣਨ ਜਾ ਰਹੇ ਨੇ। ਸੋ ਕਈ ਐਸੇ ਕੰਮ ਨੇ ਜਿਹੜੇ ਉਹ ਜਿਹੜੇ ਆ ਉਹ ਕਰ ਰਹੇ ਆ। ਜਦੋਂ ਮੁਹੱਲਾ ਕਲੀਨਿਕ ਦੀ ਗਰੰਟੀ ਦਿੱਤੀ ਸੀ, ਉਹ ਵੀ ਕੰਮ ਕਰ ਰਹੇ ਆ ਆਪਾਂ। ਫਿਰ ਉਸ ਤੋਂ ਬਾਅਦ ਗੱਲ ਕੀਤੀ ਆਪਾਂ ਸਿੱਖਿਆ ਦੀ। ਹੁਣ 12 ਕਰੋੜ ਦੀ ਲਾਗਤ ਦੇ ਨਾਲ ਜਾ ਕੇ ਧਰਮਪੁਰਾ ਕਲੋਨੀ 'ਚ ਜਾ ਕੇ ਵੇਖਿਓ, ਸਕੂਲ ਆਫ ਐਮੀਨੈਂਸ ਬਣ ਰਿਹਾ। ਉਹ ਵੀ ਗੱਲ ਕੀਤੀ ਸੀ ਆਪਾਂ ਸਿੱਖਿਆ ਦੀ, ਸਕੂਲ ਬਣ ਰਿਹਾ। ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਉੱਥੇ ਸਕੂਲਾਂ ਦੇ ਸੁਧਾਰ ਵਾਸਤੇ ਪੈਸੇ ਦੇ ਕੇ ਆਏ। ਤੁਸੀਂ ਨਹੀਂ ਯਕੀਨ ਤੇ ਗਾਂਧੀ ਨਗਰ ਕੈਂਪ 'ਚ ਜਾਇਓ। ਜਦੋਂ ਮੈਂ ਜਿੱਤਿਆ ਹਾਂ, ਮੈਂ ਠੀਕ 3 ਮਹੀਨਿਆਂ ਬਾਅਦ ਉੱਥੇ ਸਕੂਲ 'ਚ ਗਿਆ ਹਾਂ ਤੇ ਜਦੋਂ ਮੈਂ ਜਾ ਕੇ ਦੇਖਿਆ ਸੀ ਵੀ ਉੱਥੇ ਨਾ ਬੱਚਿਆਂ ਕੋਲ ਬਹਿਣ ਉੱਠਣ ਵਾਸਤੇ ਜਗ੍ਹਾ ਨਹੀਂ ਸੀ ਹੈਗੀ, ਤੇ ਮੈਨੂੰ ਟੀਚਰ ਮਿਲੇ, ਪ੍ਰਿੰਸੀਪਲ ਮਿਲੇ, ਉਹਨਾਂ ਨੇ ਵੀ ਮੇਰੇ ਨਾਲ ਜ਼ਿਕਰ ਕੀਤਾ ਜੀ ਆ ਵੇਖੋ ਜੀ ਕੀ ਹਾਲਾਤ ਨੇ, ਕਿਸ ਤਰ੍ਹਾਂ। ਤੇ ਮੈਂ ਉਹਨਾਂ ਨੂੰ ਇਹੋ ਗੱਲ ਕਹੀ, ਫਿਕਰ ਨਾ ਕਰਿਓ, ਮੈਂ ਵਰਕ ਕਰ ਰਿਹਾ ਵਾਂ, ਮੈਂ ਵਧੀਆ ਕਰਾਂਗੇ ਆਪਾਂ। ਉਹਨਾਂ ਨੂੰ ਵੀ ਲੱਗਾ ਵੀ ਜਿੱਥੇ ਪੁਰਾਣੇ ਲੀਡਰ ਆਉਂਦੇ ਰਹੇ, ਇਹੋ ਗੱਲਾਂ ਕਰਕੇ ਉਹ ਵੀ ਚੱਲ ਜਾਂਦੇ ਰਹੇ ਤੇ ਇਹ ਵੀ ਚੱਲ ਗਿਆ। ਫਿਰ ਬਾਅਦ ਵਿੱਚ ਜਦੋਂ ਸਕੂਲਾਂ ਦੀ ਮਨਿਆਰ ਉੱਚੇ ਚੁੱਕੇ, ਸਕੂਲਾਂ ਦੇ ਵਿੱਚ ਲੋੜਵੰਦ ਕਲਾਸਾਂ ਬਣੀਆਂ, ਪ੍ਰੋਜੈਕਟ ਰੂਮ ਬਣੇ, ਅੱਜ ਉਹ ਮਾਣ ਮਹਿਸੂਸ ਕਰਦੇ ਵੀ ਵਾਕਿਆ ਜੇ ਕਹਿ ਕੇ ਗਏ ਸੀ ਤੇ ਇਹਨਾਂ ਨੇ ਕੰਮ ਕੀਤਾ।
ਇੱਕ ਭੈਣਾਂ ਗਰੰਟੀ ਉਡੀਕ ਰਹੀਆਂ ਘਰ ਘਰ 'ਚ ਇਹੀ ਚਰਚਾ ਚੱਲ ਰਹੀ।
ਮੈਂ ਹੁਣ ਆ ਗਿਆ।
ਸਾਰੇ ਜਿਹੜੇ ਜਿਹੜੇ ਕੰਮ ਕਹੇ ਸੀ, ਉਹ ਕਰਤੇ। ਹੁਣ ਭੈਣਾਂ ਵਾਲੀ ਗਰੰਟੀ ਜਿਹੜੀ ਆ ਹਜ਼ਾਰ ਹਜ਼ਾਰ, ਉਹ ਰਹਿੰਦਾ ਹਾਲੇ। ਹੁਣ ਉਹ ਤਾਂ ਰਹਿੰਦਾ, ਜਿਹੜਾ ਹੁਣ 600 ਯੂਨਿਟ ਦਿੱਤਾ ਨਾ, ਉਹ ਆਉਂਦੇ ਦੇ ਦਿੱਤਾ ਆਪਾਂ। ਹੁਣ ਸਾਨੂੰ ਯਾਦ ਕਰਾਉਣਾ ਪੈਂਦਾ ਵੀ ਇਹ 600 ਯੂਨਿਟ ਜਿਹੜਾ ਵਾ ਬੱਤੀ ਫ੍ਰੀ ਹੈ ਜਿਹੜੀ ਆਪਾਂ ਕੀਤੀ ਆ। ਸੋ ਜਿਹੜੀ ਹੁਣ ਭੈਣਾਂ ਵਾਲੀ ਗਰੰਟੀ ਆ, ਉਹ ਜਿਹੜਾ ਅਖੀਰਲਾ ਸਾਲ ਆ ਸਾਡਾ, ਆਪਾਂ ਉਹਦੇ ਵਿੱਚ ਪੂਰੀ ਕਰਾਂਗੇ, ਤਾਂ ਜੋ ਕਿ ਸਾਡੇ ਜੋ ਇਹ ਵੀ ਗੱਲ ਕਹੀ ਸੀ ਆਪਾਂ, ਉਹਦੇ ਤੇ ਵੀ ਖਰੇ ਉਤਰੀਏ। ਹੁਣ ਆ ਜਾਓ, ਸਾਡੀ ਤੇ ਭੈਣਾਂ ਵਾਲੀ ਗਰੰਟੀ ਰਹਿ ਗਈ ਬਸ, ਉਹ ਪੂਰੀ ਕਰਾਂਗੇ। ਆ ਜਿਹੜੇ ਕਾਂਗਰਸੀਆਂ ਨੇ ਗੁਟਕਾ ਸਾਹਿਬ ਹੱਥ 'ਚ ਫੜਿਆ ਹੈ, ਸਹੁੰਆਂ ਖਾਧੀਆਂ ਹੈ, ਯਾਦ ਆ? ਉਹ ਵੀਡੀਓ ਪਈ ਹੋਣੀ ਅੱਜ ਕੱਲ੍ਹ, ਫਿਰ ਜਦੋਂ ਮਰਜ਼ੀ YouTube ਤੇ ਕੱਢ ਲਿਆ ਕਰਿਓ।
ਨਸ਼ਾ ਖਤਮ।
ਨਸ਼ਾ ਖਤਮ ਕਰਨ ਦੀ। ਅਸੀਂ ਪਿੰਡ ਪਿੰਡ ਜਾ ਰਹੇ ਹਾਂ, ਮੁਹੱਲਿਆਂ 'ਚ ਗਏ ਹਾਂ, ਲੋਕਾਂ ਨੂੰ ਸਹੁੰਆਂ ਖਵਾ ਰਹੇ ਹਾਂ, ਖਵਾਈਆਂ ਵੀ ਨੇ। ਉਹਨਾਂ ਨੂੰ ਕਿਹਾ ਵੀ ਜਿਹੜਾ ਵੀ ਕੋਈ ਗਲਤ ਕੰਮ ਕਰਦਾ, ਉਹਦੇ ਮਗਰ ਨਹੀਂ ਜਾਣਾ। ਮੈਂ ਇਹ ਪੁੱਛਣਾ ਚਾਹੁੰਦਾ ਵੀ ਇਹਨਾਂ ਨੇ ਗੁਟਕਾ ਸਾਹਿਬ ਫੜ ਕੇ ਸਹੁੰਆਂ ਖਾਧੀਆਂ, ਕੋਈ ਇੱਕ ਵੀ ਪਹਿਲ ਕਦਮੀ ਇਹਨਾਂ ਨੇ ਆਪਣੀ ਕਾਂਗਰਸ ਵੇਲੇ ਕੋਈ ਨਸ਼ੇ ਖਤਮ ਕਰਨ ਦੀ ਕੀਤੀ ਹੋਵੇ? ਇੱਕ ਵੀ ਵਿਖਾਲ ਦੋ ਔਨ ਰਿਕਾਰਡ। ਕੀਤੀ ਨਾ। ਜਿਹੜੇ ਗੁਰੂ ਸਾਹਿਬ ਨੂੰ ਹੱਥ 'ਚ ਲੈ ਕੇ, ਉਹਨਾਂ ਦੀ ਬਾਣੀ ਨੂੰ ਹੱਥ 'ਚ ਲੈ ਕੇ, ਜਿਹੜੇ ਸਹੁੰਆਂ ਖਾ ਕੇ, ਅੱਜ ਇਹਨਾਂ ਨੂੰ ਜਵਾਬ ਮੰਗੋ, ਉਹਦੀ ਗੱਲ ਕਰੋ। ਕਹਿਣਗੇ ਕੈਪਟਨ ਚਲ ਗਿਆ, ਤੇ ਫਿਰ ਸਟੇਜ ਤੇ ਤੁਸੀਂ ਸਾਰੇ ਹੀ, ਫਿਰ ਸਾਰੇ ਹੀ ਜੈਕਾਰੇ ਤੇ ਤੁਸੀਂ ਲਾਉਂਦੇ ਸੀ ਸਾਰੇ। ਕੀ ਇਹ ਜਵਾਬ ਦਿਓ, ਕੀ ਹੈ, ਕੀ ਕੀਤਾ? ਕੋਈ ਜਵਾਬ ਨਹੀਂ ਆਊਗਾ। ਫਿਰ ਗੱਲ ਕਰਦੇ ਸੀ ਘਰ ਘਰ ਨੌਕਰੀ ਦੇਵਾਂਗੇ, ਕਿੰਨੀਆਂ ਕੁ ਮਿਲ ਗਈਆਂ? ਫਿਰ ਕਹਿੰਦੇ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕਿੰਨਿਆਂ ਕੁ ਦਾ ਕਰਤਾ ਇਹਨਾਂ ਨੇ? ਹਾਸੋਹੀਣੀ ਗੱਲ, ਸਾਰੇ ਪੰਜਾਬ 'ਚ ਇਹਨਾਂ ਨੇ ਫਾਰਮ ਭਰਾਏ ਸੀ ਮੋਬਾਈਲਾਂ ਵਾਸਤੇ, ਸਾਰੇ ਪੰਜਾਬ 'ਚ, ਵੀ ਆਪਾਂ ਸਮਾਰਟਫੋਨ ਦੇਵਾਂਗੇ, ਕਹਿੰਦੇ ਸੀ ਕਿ ਨਹੀਂ? ਕਿੰਨਿਆਂ ਕੁ ਨੂੰ ਮਿਲੇ? ਸੋ ਇਹ ਝੂਠ ਦੀ ਬੁਨਿਆਦ ਤੇ ਚੱਲਣ ਵਾਲੇ ਲੋਕ ਨੇ। ਮੈਂ ਗੱਲ ਕਰਦਾ, ਝੂਠ ਇੱਕ ਵਾਰੀ ਚੱਲ ਸਕਦਾ, ਦੋ ਵਾਰੀ ਚੱਲ ਸਕਦਾ, ਅੱਗੇ ਤੀਜੀ ਧਿਰ ਨਹੀਂ ਸੀ। ਇੱਕ ਤੋਂ ਖਿੱਚਦੇ ਸੀ ਤੇ ਦੂਜੇ ਨੂੰ ਬਣਾਉਂਦੇ ਸੀ, ਦੂਜੇ ਤੋਂ ਖਿੱਚਦੇ ਸੀ ਤੇ ਫਿਰ ਪਹਿਲੇ ਨੂੰ ਬਣਾ ਦਿੰਦੇ। ਇਹੋ ਕੰਮ 75 ਸਾਲ ਚੱਲਦਾ ਰਿਹਾ ਤੇ ਉਲਟ ਲੋਕਾਂ ਨੂੰ ਜਿਹੜਾ ਇਹਦਾ ਸਾਹਮਣਾ ਕਰਨਾ ਪਿਆ, ਨਤੀਜੇ ਲੋਕਾਂ ਨੂੰ ਭੁਗਤਣੇ ਪਏ, ਕਿਉਂਕਿ ਦੁਕਾਨਾਂ ਹੀ ਦੋ ਖੁੱਲ੍ਹੀਆਂ ਸੀ। ਹੁਣ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਹੁਣ ਇਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਕੰਮ ਕਰਾਂਗੇ ਤੇ ਫਿਰ ਗੱਲ ਬਣਨੀ ਹੈ। ਮੈਂ ਹੁਣ ਇੱਕ ਗੱਲ ਬਤੌਰ ਸਾਰਾ ਪਰਿਵਾਰ ਵੀ ਬੈਠਾ, ਮੈਨੂੰ ਇਹ ਦੱਸਿਓ, ਹੜ੍ਹ ਤੇ ਪਹਿਲਾਂ ਵੀ ਆਉਂਦੇ ਰਹੇ, ਆਉਂਦੇ ਰਹੇ ਕਿ ਨਹੀਂ? 88 'ਚ ਵੀ ਹੜ੍ਹ ਆਏ, ਹੜ੍ਹ ਉਸ ਤੋਂ ਬਾਅਦ ਵੀ ਆਏ। ਕਦੀ ਕਾਂਗਰਸੀਆਂ ਨੂੰ ਵੇਖਿਆ ਸੀ ਕਿਤੇ ਮਿੱਟੀ ਚੁੱਕਦੇ ਪਹਿਲਾਂ ਕਿਤੇ? ਦੱਸੋ।
ਜਦੋਂ ਆ 75 ਸਾਲਾਂ ਦੀਆਂ ਸਰਕਾਰਾਂ ਰਹੀਆਂ, ਕਦੀ ਵੇਖਿਆ ਸੀ ਇਹਨਾਂ ਨੂੰ ਜ਼ਮੀਨ ਤੇ ਉਤਰਦਿਆਂ? ਹੈਲੀਕਾਪਟਰ ਤੋਂ ਮੁੱਖ ਮੰਤਰੀ ਸਾਹਿਬ ਲੰਘਦੇ ਹੁੰਦੇ, ਕਹਿੰਦੇ ਹੁੰਦੇ ਹੜ੍ਹ ਪ੍ਰਭਾਵਿਤਾਂ ਦਾ ਹੈਲੀਕਾਪਟਰ ਤੋਂ ਕੀਤਾ ਦੌਰਾ। ਜ਼ਮੀਨ ਤੇ ਕਿੱਥੇ ਉਤਰਦੇ? ਜ਼ਮੀਨ ਤੇ ਤੇ ਉਤਰੇ ਕੋਈ ਨਹੀਂ। ਪਰ ਹੁਣ ਜ਼ਮੀਨ ਤੇ ਉਤਰਨਾ ਪਿਆ। ਕਿਉਂ ਉਤਰਨਾ ਪਿਆ? ਕਿਉਂਕਿ ਹੁਣ ਇਹਨਾਂ ਨੂੰ ਪਤਾ ਵੀ ਕੰਮ ਕਰਾਂਗੇ ਤੇ ਲੋਕਾਂ ਨੇ ਸਾਨੂੰ ਮੂੰਹ ਲਾਉਣਾ, ਨਹੀਂ ਤੇ ਲੋਕਾਂ ਨੇ ਮੂੰਹ ਨਹੀਂ ਲਾਉਣਾ। ਆ ਗਏ ਕਿ ਨਹੀਂ? ਨਹੀਂ ਤੇ ਚਿੱਟੇ ਕੁੜਤੇ ਪਜਾਮਿਆਂ ਤੇ ਕਦੀ ਇਹਨਾਂ ਨੇ ਮੱਖੀ ਨਹੀਂ ਬਹਿਣ ਦਿੱਤੀ। ਠੀਕ ਹੈ, ਆਉਂਦੇ ਕਿ ਨਹੀਂ ਹੁਣ ਜ਼ਮੀਨ ਤੇ? ਇਹਨਾਂ ਨੂੰ ਜ਼ਮੀਨ ਤੇ ਲਿਆਂਦਾ ਕਿਹਨਾਂ ਨੇ? ਲਿਆਂਦਾ ਲੋਕਾਂ ਨੇ ਲਿਆਂਦਾ। ਜੇ ਸਾਡੇ ਵਰਗੇ ਰਾਤ ਦਿਨ ਮਿਹਨਤ ਕਰਕੇ ਆ ਹੁਣ ਕੰਮ ਕਰ ਰਹੇ ਆ ਬਟਾਲੇ ਦੇ, ਠੀਕ ਆ, ਰਾਤ ਦਿਨ ਫਿਰ ਰਹੇ ਆ। ਮੈਨੂੰ ਇਹ ਦੱਸੋ, ਮੇਰੇ MLA ਬਣਨ ਤੋਂ ਪਹਿਲਾਂ ਆਪਾਂ ਇਹ ਸਮੇਂ ਨੂੰ ਬੈਕ ਐਂਡ ਤੇ ਲੈ ਕੇ ਜਾ ਕੇ ਵੇਖੀਏ ਵੀ ਕਿਹੜੀਆਂ ਕਿਹੜੀਆਂ ਪਾਰਟੀਆਂ ਰਹੀਆਂ ਨੇ ਤੇ ਕਿਹਨਾਂ ਕਿਹਨਾਂ ਨੇ ਕੀ ਕੀਤਾ, ਉਹਦੀ ਰਿਪੋਰਟ ਕੱਢ ਲਿਓ ਤੇ ਆਹ 3 ਸਾਲਾਂ ਦੀ ਕੱਢ ਲਿਓ ਵੀ ਮੈਂ ਲੋਕਾਂ 'ਚ ਕਿੰਨਾ ਰਿਹਾ, ਮੈਂ ਲੋਕਾਂ 'ਚ ਕਿੰਨਾ ਵਿਚਰਿਆ, ਮੈਂ ਲੋਕਾਂ 'ਚ ਕੰਮ ਕੀਤਾ, ਮੈਂ ਲੋਕਾਂ ਦੇ ਸੁੱਖ ਦੁੱਖ ਦੇ ਵਿੱਚ ਗਿਆ ਕਿ ਨਹੀਂ ਗਿਆ। ਸੋ ਇਹ ਰਿਪੋਰਟ ਕਾਰਡ ਆ ਸਾਡੀ। ਸੋ ਮੈਂ ਪਹਿਲਾਂ ਵੀ ਇਹੋ ਗੱਲ ਕਹੀ, ਮੈਂ ਰਾਜਨੀਤੀ ਕਰਨ ਨਹੀਂ ਆਇਆ, ਮੈਨੂੰ ਕੋਈ ਕੁਰਸੀਆਂ ਨਾਲ ਲਾਲਚ ਨਹੀਂ, ਮੈਨੂੰ ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਅੱਗੇ ਇੱਕੋ ਗੱਲ ਕਹਿਣਾ, ਮੈਂ ਰਾਜਨੀਤੀ ਕਰਨ ਨਹੀਂ ਆਇਆ, ਰਾਜਨੀਤੀ ਨੂੰ ਬਦਲਣ ਆਇਆ। ਠੀਕ ਹੈ, ਮੈਂ ਬਦਲਿਆ। ਕੀ ਬਦਲਿਆ? ਜਿਹੜੇ ਘਰਾਂ ਚੋਂ ਤੇ ਗੱਡੀਆਂ ਚੋਂ ਨਿਕਲਦੇ ਨਹੀਂ ਨਾ, ਅੱਜ ਜ਼ਮੀਨ ਤੇ ਆ ਗਏ, ਗਰਾਊਂਡ 'ਚ ਵਾੜਤੇ ਨੇ। ਚਲੋ ਲੋਕਾਂ ਕੋਲ ਮਿਲੋ, ਇਹੋ ਤੇ ਚੀਜ਼ ਚਾਹੁੰਦੇ ਆਪਾਂ। ਹੋਰ ਮੈਂ ਕੀ ਚਾਹੁੰਦਾ? ਮੈਂ ਚਾਹੁੰਦਾ ਮੇਰੇ ਲੋਕਾਂ ਦੀ ਸੇਵਾ ਹੋਵੇ ਬਟਾਲੇ ਦੇ। ਆਓ ਕਰੋ, ਜਦੋਂ ਜਿਹਦੀ ਕਰੀ ਜਾਓ ਕਰੋ। ਫਾਇਦਾ ਕਿਹਦਾ ਹੋਇਆ ਆਖਿਰਕਾਰ? ਕਿਹਦਾ ਫਾਇਦਾ ਹੋਇਆ? ਉਹੋ ਹੀ ਮੈਂ ਚਾਹੁੰਦਾ, ਜਨਤਾ ਦਾ ਹੀ ਮੈਂ ਫਾਇਦਾ ਚਾਹੁੰਦਾ। ਜਦੋਂ ਜਨਤਾ ਦਾ ਹੀ ਫਾਇਦਾ ਹੋਣ ਡਿਆ ਪਿਆ ਤਾਂ ਫਿਰ ਇਹ ਤੋਂ ਵੱਡੀ ਗੱਲ ਕੀ?
ਤੋ ਇਸ ਲਈ ਸੈਰੀ ਕਲਸੀ ਬੇਬਾਕ ਗੱਲਾਂ ਕੀਤੀਆਂ, ਕਿਹਾ ਕਿ ਅਸੀਂ ਆਏ ਸੀ ਰਾਜਨੀਤੀ ਕਰਨ ਨਹੀਂ, ਰਾਜਨੀਤੀ ਬਦਲਣ, ਉਹੀ ਕੰਮ ਹੋ ਰਹੇ ਨੇ। ਵਿਰੋਧੀ ਲਗਾਤਾਰ ਗੱਲਾਂ ਕਰਨਗੇ, ਅਸੀਂ ਕੰਮ ਕਰਾਂਗੇ। ਬਟਾਲਾ ਵਾਸੀਆਂ ਵਾਸਤੇ ਨਵਾਂ ਪ੍ਰੋਜੈਕਟ ਲੈ ਕੇ ਆਏ ਹਨ। ਵੇਖਦੇ ਰਹੋ ਚੈਨਲ The RN News.